ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਮਨਪ੍ਰੀਤ ਸਿੰਘ, ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ। ਸਵਾਗਤ ਆ ਤੁਹਾਡਾ ਆਪਣਾ YouTube channel Maan milk river ਦੇ ਉੱਤੇ। ਅੱਜ ਦਾ ਮੇਨ ਟੌਪਿਕ ਕੀ ਆ? ਜਿਹੜੇ ਕਿੱਤੇ ਨੂੰ ਤੁਸੀਂ ਚੁਣ ਲਿਆ, ਉਹਨੂੰ ਮਾੜਾ ਨਹੀਂ ਕਹਿਣਾ। ਮੇਨ ਪੰਜਾਬੀ ਆਪਾਂ ਕਹਿ ਦਿੰਦੇ ਆਗੇ, ਬਾਹਲਾ ਕੰਜਰ ਕਿੱਤਾ ਯਾਰ, ਵੀ ਮੈਂ ਤਾਂ ਫਸ ਗਿਆ। ਸੋ ਜਿੰਨਾ ਚਿਰ ਤੁਸੀਂ ਆਪਾਂ ਆਪਦੇ ਕਿੱਤੇ ਨੂੰ ਪਿਆਰ ਨਹੀਂ ਕਰਦੇ ਨਾ, ਓਨਾ ਚਿਰ ਉਹਦੇ ਵਿੱਚ ਆਪਾਂ ਸਕਸੈਸ ਨਹੀਂ ਹੋ ਸਕਦੇ। We can not get success in that field. ਸੋ ਜਿੰਨਾ ਚਿਰ ਆਪਾਂ ਆਪਣੇ ਕਿੱਤੇ ਨੂੰ ਪਿਆਰ ਨਹੀਂ ਕਰਦੇ, ਓਨਾ ਟਾਈਮ ਉਹ ਕਿੱਤੇ ਦੇ ਵਿੱਚੋਂ ਆਪਾਂ ਸਕਸੈਸ ਨਹੀਂ ਪ੍ਰਾਪਤ ਕਰ ਸਕਦੇ। ਸੋ ਆਪਣੇ ਕਿੱਤੇ ਨੂੰ ਕਦੇ ਵੀ ਨਿੰਦੋ ਨਾ, ਆਪਣੇ ਕਿੱਤੇ ਨਾਲ ਪਿਆਰ ਕਰੋ। ਜੇਕਰ ਅੱਜ ਤੁਹਾਨੂੰ ਉਹ ਕਿੱਤੇ ਤੋਂ ਘੱਟ ਇਨਕਮ ਹੋ ਰਹੀ ਆ, ਪਰ ਸਮਾਂ ਪਾ ਕੇ ਉਹਦੇ ਵਿੱਚੋਂ ਆਪਾਂ ਚੰਗੀ ਮਨੀ ਜਨਰੇਟ ਕਰ ਸਕਦੇ ਆ। ਚੰਗਾ ਇੱਕ ਮਾਈਂਡ ਲੈ ਕੇ, ਚੰਗਾ ਡਿਸੀਜਨ ਲੈ ਕੇ, ਤਰ੍ਹਾਂ ਤਰ੍ਹਾਂ ਦੇ ਐਕਸਪੈਰੀਮੈਂਟ ਕਰਕੇ ਆਪਾਂ ਉਹ ਕਿੱਤੇ ਨੂੰ ਵਧਾ ਕੇ ਆਪਾਂ ਆਪਦੇ ਕਿੱਤੇ ਤੋਂ ਚੰਗੀ ਮਨੀ ਜਨਰੇਟ ਕਰ ਸਕਦੇ ਹਾਂ। ਸਭ ਤੋਂ ਜ਼ਰੂਰੀ ਆ, ਸਭ ਤੋਂ ਪਹਿਲਾਂ ਆਪਾਂ ਨੂੰ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਚਾਹੀਦਾ ਹੈ। ਜਿੰਨਾ ਚਿਰ ਆਪਾਂ ਆਪਣੇ ਕਿੱਤੇ ਦੇ ਨਾਲ ਪਿਆਰ ਨਹੀਂ ਕਰਦੇ, ਓਨਾ ਚਿਰ ਆਪਾਂ ਸਕਸੈਸ ਨਹੀਂ ਪ੍ਰਾਪਤ ਕਰ ਸਕਦੇ। ਮੇਨ ਅੱਜ ਦਾ ਟੌਪਿਕ ਆਪਣਾ ਇਹੀ ਸੀ ਵੀ ਜਿਹੜੇ ਲੋਕ ਆਪਦੇ ਕਿੱਤੇ ਨੂੰ ਨਿੰਦਦੇ ਆ, ਸੋ ਵੀਰ ਜੀ, ਉਹਨੂੰ ਨਿੰਦਣਾ ਨਹੀਂ ਚਾਹੀਦਾ, ਕਿਉਂਕਿ ਕੋਈ ਵੀ ਚੀਜ਼ ਆ, ਸਮਾਂ ਲੱਗਦਾ ਹਰੇਕ ਚੀਜ਼ ਨੂੰ ਹਾਸਲ ਕਰਨ ਲਈ, ਕਿਉਂਕਿ ਜਿਹੜੀ ਚੀਜ਼ ਸਮਾਂ ਪਾ ਕੇ ਹਾਸਲ ਹੁੰਦੀ ਆ, ਉਹ ਚੀਜ਼ ਦਾ ਸਵਾਦ ਹੀ ਵੱਖਰਾ ਹੁੰਦਾ। ਜਿਵੇਂ ਆਪਾਂ ਹਾਰੇ ਦੇ ਵਿੱਚ ਦੁੱਧ ਰੱਖਦੇ ਹਾਂ, ਕਾੜ੍ਹ ਕਾੜ੍ਹ ਕੇ ਤਿਆਰ ਹੁੰਦਾ, ਇਸੇ ਤਰ੍ਹਾਂ ਹੀ ਸਕਸੈਸ ਆ, ਕਾੜ੍ਹ ਕਾੜ੍ਹ ਕੇ ਬਣਾਂਗੇ ਤਾਂ ਮਾਰ ਨਾ ਖਾਵਾਂਗੇ। ਠੀਕ ਹੈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤੁਹਾਨੂੰ ਬਿਜ਼ਨਸ ਦੇ ਰਿਲੇਟਡ ਤੁਹਾਨੂੰ ਮੈਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ।